ਜੰਡਿਆਲਾ ਪੁਲਿਸ ਵੱਲੋਂ ਵੱਖ-ਵੱਖ ਮਾਮਲਿਆਂ ਦੇ ਵਿੱਚ ਲੋੜਿੰਦੇ 10 ਦੋਸ਼ੀ ਗ੍ਰਿਫਤਾਰ ਕੀਤੇ ਗਏ ਨੇ ਤੇ ਇਸੇ ਦਰਮਿਆਨ ਨਵੇਂ ਐਸਐਸਪੀ ਦਿਹਾਤੀ ਆਪਣੇ ਸਰ ਜਨਾ ਦਾ ਕਹਿਣਾ ਹੈ ਕਿ ਕਿਸੇ ਵੀ ਅਪਰਾਧੀ ਨੂੰ ਬਖਸ਼ਿਆ ਨਹੀਂ ਜਾਵੇਗਾ ਤਾਂ ਇਸੇ ਦੌਰਾਨ ਨਵੇਂ ਐਸਐਸਪੀ ਚਰਨਜੀਤ ਸਿੰਘ ਜਿਨ੍ਹਾਂ ਨੇ ਚਾਰਜ ਸੰਭਾਲਦਿਆਂ ਹੋਇਆ ਸਖਤ ਹਦਾਇਤ ਦਿੱਤੇ ਨੇ ਉਹਨਾਂ ਦਾ ਕਹਿਣਾ ਹੈ ਕਿ ਕਿਸੇ ਵੀ ਦੋਸ਼ੀ ਨੂੰ ਬਖਸ਼ਿਆ ਨਹੀਂ ਜਾਵੇਗਾ ਦੱਸਿਆ ਜਾ ਰਿਹਾ ਹੈ ਕਿ ਜੰਡਿਆਲਾ ਗੁਰੂ ਦੇ ਠਠਿਆਰ ਵਾਲਾ ਬਾਜ਼ਾਰ ਦੇ ਵਿੱਚ ਕੁਝ ਦੋਸ਼ੀਆਂ ਨੂੰ ਫੜਿਆ ਗਿਆ ਤੇ ਇਸੇ ਦਰਮਿਆਨ ਚੋਰੀ ਤੇ ਟ੍ਰਾਂਸਫਰ ਵਾਇਰ ਖਰੀਦਣ ਦੇ ਮਾਮਲੇ ਇਹਨਾਂ ਤੇ ਜਿਹੜੇ ਦਰਜ ਨੇ ਉਹਨਾਂ ਦੇ ਮੁਤਾਬਕ ਕਾਰਵਾਈ ਕੀਤੀ ਗਈ ਦੱਸਿਆ ਜਾ ਰਿਹਾ ਹੈ ਕਿ ਕੁੱਲ 10 ਦੋਸ਼ੀ ਜੋ ਕਿ ਇੱਥੇ ਗ੍ਰਿਫਤਾਰ ਕੀਤੇ ਜਾਂਦੇ ਨੇ ਜਿਨ੍ਹਾਂ ਨੂੰ ਅਦਾਲਤ 'ਚ ਪੇਸ਼ ਕਰ ਰਿਮਾਂਡ ਹਾਸਲ ਕੀਤਾ ਜਾਵੇਗਾ ਵਿੱਚ ਸਾਡੇ ਮਾਜੋਬੀ ਐਸਐਸਪੀ ਸਾਹਿਬ ਹਨ ਤੇ ਸੀਨੀਅਰ ਅਫਸਰੋਂ ਜੀਐਮ ਕੋਲ ਪਹੁੰਚਾਉਗੇ ਜਿਹਦੇ ਇਸ ਕ੍ਰਾਈਮ ਚਪੋਰ ਦੇ ਦੋਸ਼ੀ ਆ ਉਹ ਮੇਮ ਚੱਲ ਰਹੀ ਸੀ ਉਹ ਫੜੇ ਨੇ ਜਿਨ੍ਹਾਂ ਦੇ ਵਿੱਚ ਹਾਲ ਹੀ ਵਿੱਚ ਥੋੜਾ ਸਮਾਂ ਪਹਿਲਾਂ ਇੱਕ ਆਦਮੀ ਕੁਲਦੀਨ ਸਿੰਘ ਆ ਉਹਨੇ ਆਪਣੀ ਘਰ ਵਾਲੀ ਨੂੰ ਆਪਣੇ ਜਦੋਂ ਮਾਰ ਕੇ ਸੁੱਟ ਗਿਆ ਅੰਦਰ ਉਹਦੀ ਜਾਨ ਬਰਜ ਗਈ 306 ਪਰਚੇ ਚ ਪੜਿਆ ਜੀ ਡੇਰਾਵਾ ਬਨਾਨ ਸਾਈਡ ਦਾ ਦੂਸਰਾ ਦੋ ਚੋਰਾਂ ਦੇ ਗੈਂਗੜੇ ਆ ਜੀ ਇੱਕ ਮੱਝਾ ਚੋਰੀ ਕਰਨ ਵਾਲਾ ਗੈਂਗਸਾ ਦੇ ਨਵਾਂ ਬਿਟ ਚੋਕੀ ਜਿਹੜਾ ਅਲਸ਼ਪਾਲ ਦੀ ਨੇ ਪੜਿਆ ਮੱਝਾ ਬਰਾਮਦ ਕਰਕੇ ਤੇ ਉਹਨਾਂ ਦੇ ਵਾਰਸਾਂ ਨੇ ਮਾਲਕਾਂ ਦੇ ਸ਼ਿਕਪਤ ਕਰ ਦਿੱਤੀਆਂ ਨੇ ਜਾਂ ਕੋਈ ਦੂਜੀ ਰਸਮ ਹੈ ਇਸ ਤੋਂ ਇਲਾਵਾ ਇਧਰ ਧਾਰਨ ਸਾਈਡ ਆ ਪਿੰਡਾਂ ਦੇ ਵਿੱਚ ਤਾਰਾ ਤੇ ਟਰਾਂਸਫਰ ਪਰ ਮੋਟਰਾਂ ਦੀ ਚੋਰੀ ਵਾਲੇ ਇਹੋ ਦੋ ਦੋ ਮੁੱਦੇ ਫੜੇ ਆ ਕਿ ਜਿਹੜੇ ਕੁਆੜੀਆਂ ਨੂੰ ਸਾਮਾਨ ਵੇਚਦੇ ਸੀ ਉਹ ਕੁਆੜੀਆਂ ਨੂੰ ਇਨਵੈਸਟਿਗੇਟ ਕੀਤਾ ਤਾਂ ਸਾਮਾਨ ਦੀ ਬਰਾਮਦਗੀ ਹੋਈ ਇਸ ਤੋਂ ਅੱਗੇ ਆਪਾਂ ਚੱਲਦੇ ਆ ਜੀ ਜਿਹੜਾ ਡਰਗ ਨਾਲ ਰਿਲੇਟਡ ਹੈ ਪੰਜਾਬ ਸਰਕਾਰ ਨਾਲੋਂ ਇਹ ਚੱਲਦੀ ਆ ਉਹਦੇ ਵਿੱਚ ਵੀ ਸਾਡੀ ਟੀਮ ਨੇ ਸਫਲਤਾ ਹਾਸਲ ਕੀਤੀ ਆ ਇੱਥੇ ਗਗਨਜੀਤ ਜੋਗੀ ਦਾ ਵੀ ਪ੍ਰਣਾਮ ਸਜਾ ਉਹਦੇ ਕੋਲੋਂ ਬਰਾਮਦਗੀ ਕੀਤੀ ਆ ਉਹਦੀ ਵੀ ਅਰੈਸਟ ਪਾਈ ਗਈ ਤੇ ਉਹਦੇ ਦਿਨ ਪਹਿਲਾਂ ਤਿੰਨ ਦਿਨ ਪਹਿਲਾਂ ਹੀ ਨੰਗਲ ਗਰੂਪ ਵੀ ਇੱਕ ਟਰੈਲੂ ਚੱਕੜੇ ਨੂੰ ਲੈ ਕੇ ਉਹਦੇ ਦੂਸਰੀ ਧਿਰ ਦੇ ਸਾਥੀ ਆਏ ਉਹ ਗੋਲੀਆਂ ਚਲਾ ਕੇ ਭੱਜ ਗਏ ਸਨ ਜਿਹੜੇ ਜ਼ਖਮੀ ਹੋਏ ਤਿੰਨ ਬੰਦੇ 8 ਬੰਦਿਆਂ ਦੇ ਅਫੇਅਰ ਦਰਜ ਕੀਤੇ ਜਿਨ੍ਹਾਂ ਚੋਂ 4 ਬੰਦੇ ਉਹਨਾਂ ਚ ਅਰਸਤ ਹੋ ਚੁੱਕੇ ਸਰ ਇਹਨਾਂ ਸਾਰਿਆਂ ਦੇ ਵਿੱਚ ਮੁਰੀਦ ਤਪੀਸ਼ ਕੀ ਸਾਹਮਣੇ ਆਉਂਦਾ ਹੈ ਭੁੱਲੀ ਤਪੀਸ਼ ਜਿਹੜੇ ਡਰੱਗ ਵੇਚੇਦਾ ਜੀ ਉਹ ਡਰੱਗ ਤੇ ਬਿਲਕੁਲ ਸ਼ਕਤੀ ਨਾਲ ਹਰ ਕ੍ਰਾਈਮ ਨੂੰ ਬੜੀ ਸ਼ਕਤੀ ਨਾਲ ਆਈ ਤਦੋਂ ਤੱਕਾਂਗੇ ਇਹੇ ਤਰ੍ਹਾਂ ਦਾ ਵੀ ਹੈ ਜਿਹੜੇ ਆ ਬੰਦਾਗਰਦੀ ਜਾਂ ਗੋੜੀਆਂ ਲਗਾਉਂਦੇ ਜੂ ਬਿਲਕੁਲ ਪਕਸ਼ੇ ਨਹੀਂ ਜਾਣਗੇ ਕਿ ਬਿਲਕੁਲ ਕਿਸ ਤਰ੍ਹਾਂ ਦਾ ਲਾਉਡ ਆਊਟ ਕਰਾਫਟ ਨਹੀਂ ਹੁੰਦਾ ਜਿਹੜੇ ਕੱਲ ਤਾਰਾ ਫੜਦੇ ਪਿੰਡ ਵਾਲਿਆਂ ਨੇ ਫੜਾਇਆ ਹੁੰਦਾ ਕਿ ਸ਼ਾਮਾ ਮਾਵਨਾ ਸੁਦਾ ਮਾਵਨਾ ਦਰਜ ਕਰਕੇ ਜਿੱਥੇ ਤਾਰਾ ਇਹਨਾਂ ਵਿੱਚੀਆਂ ਉਹ ਤਾਰਾ ਵੀ ਗ੍ਰਾਮ ਦੀ ਕੀਤੀ ਆ ਉਹ ਉਸ ਵਾੜੀ ਨੂੰ ਵਿੱਚ ਐਡ ਕੀਤਾ ਹੈ ਸ਼ਾਮਿਲ ਕੀਤਾ ਹੈ ਇਹੋ ਜਿਹੇ ਚੋਰੀਆਂ ਤੇ ਬੁਰਾਈਆਂ ਤੇ ਕੁਰੀਤੀਆਂ ਨੂੰ ਸ਼ਕਤੀ ਨਾਲ ਜੰਡਿਆਲਾ ਪੁਲਿਸ ਨੇ ਜਿੱਥੇ ਤੁਹਾਡੇ ਪਬਲਿਕ ਦੇ ਸੈਟੋ ਔਰੋਪੀਅਨ ਤੇ ਪਹਿਲਾਂ ਹੀ ਕੋ ਪਰਚੇ ਦਰਜ ਆ ਗਏ ਪਹਿਲਾਂ ਵੀ ਦਰਜ ਆ ਗਏ ਨੇ ਸਾਰੇ ਔਰੋਪੀਅਨ ਦੇ ਨਹੀਂ ਕੁਝ ਹੈਗੇ ਜੇ ਉਹਨਾਂ ਦੇ ਪਰਚੇ ਦਰਦੇ ਨੇ ਇਹਨਾਂ ਦੇ ਰਿਵਾਰਡ ਲਵਾਗੇ ਮਾਰ ਲਾ ਕੇ ਹਰ ਤਰ੍ਹਾਂ ਕੋਸ਼ਿਸ਼ ਕਰਾਂਗੇ ਤੇ ਵੱਧ ਤੋਂ ਵੱਧ ਹੋਰ ਕਬਰੀਆਂ ਪਿੱਛੇ ਜਾਈ ਜਿਹੜੀ ਤੁਸੀਂ ਪਿਆ ਤਾਂ ਪੁਲੀ ਨੂੰ ਜਿਹੜਾ ਕੁੱਟ ਮਾਰ ਦਿੱਤੀ ਸੀ ਉਹਦੇ ਬਾਰੇ ਪੁੱਛਾਣ ਨੂੰ ਮਿਲਿਆ ਉਹਦੇ ਬਾਰੇ ਮੀਆਂ ਬੀਬੀ ਸੀ ਦੋਨੋਂ ਉਹ ਆਸਮੇਂ ਝਗੜ ਪਿਆ ਉਹ ਆਦਮੀ ਉਹਦਾ ਕੁਲੀ ਮਸੀਹ ਦਾ ਨਾਮ ਦਾ ਪਤਾ ਜੇ ਮੇਰੇ ਬਾਬੇ ਨਾਮ ਚੰਨੇਵਾਲ ਬਟਾ ਰਹਿਣ ਵਾਲਾ ਇੱਥੇ ਲੜਕੀ ਪਟੀਕ ਦਾ ਕੰਮ ਕਰਦੀ ਸੀ ਆਪਣਾ ਉਹਦੇ ਦੁਕਾਨ ਤੇ ਆ ਕੇ ਰਾਤ ਨੂੰ ਕੁੱਟ ਮਾਰ ਕੀਤੀ ਜਾਂਦੇ ਬੇਚੀਆ ਨਾਲ ਕੁੱਟਿਆ ਇਹੰਦਨ ਨੂੰ ਕਰਨ ਤੱਕ ਨਹੀਂ ਉਹ ਲਾਇਆ ਕਾਫੀ ਮਦ ਹੋਸ਼ਾ ਦੇ ਛੱਡ ਗਏ ਉਜਲੋ ਪਤਾ ਲੱਗਾ ਉਹ ਦੇ ਪਰਿਵਾਰਕ ਮੈਂਬਰ ਆ ਪਬਲਿਕ ਡੇਸ ਨਾਲ ਜੁੜਦਾ ਪੁਲਿਸ ਨੇ ਉਹਨੂੰ ਐਡਮਿਟ ਕਰਾਇਆ ਦਾ ਇਲਾਜ ਕਰਾਇਆ ਉਹ ਦੋਸ਼ੀ ਕਾਫੀ ਸਮੇਂ ਤੋਂ ਘੁੜਾੜਾ ਚੱਲਿਆ ਆਇਆ ਸੀ ਜੀ ਸਾਡੀ ਟੀਮਾਂ ਮਗਰ ਲੱਗੀਆਂ ਸੀ ਉਹਨਾਂ ਨੂੰ ਹੀ ਅਰੈਸਟ ਨੂੰ ਕਰ ਲਿਆ ਉਹਨਾਂ ਦਾ ਬਾੜ ਲੈ ਕੇ ਅੱਗੇ ਹੋਰ ਕੁਝ ਕੁਝ ਤਰ੍ਹਾਂ ਦੇ ਨੰਬਰ ਕੁਝ ਜਿਹੜੀ ਗੋਲੀ ਜਲੀ ਦੇ ਰਿਕਾਰਡ ਉਹਨਾਂ ਦੇ ਉਹਨਾਂ ਦਾ ਘਰੇਲੂ ਮਾਮਲਾ ਸੀਗਾ ਲੜਕੀ ਵਿਆਹੀ ਸੀ ਐਡਮਿਟ ਤੋਂ ਤੇ ਮੀਆਂ ਬੇਵੀ ਦਾ ਤਕਰਾਰ ਹੋ ਗਿਆ ਉਹਦੇ ਭਰਾ ਆਏ ਤੇ ਆ ਕੇ ਉਹਨਾਂ ਨੇ ਬਹੁਤ ਜਲੀ ਬੁੜਾਗਰਦੀ ਕੀਤੀ ਇਹ ਭਰਨ ਵੀ ਜਦੋਂ ਪਿੰਡ ਵਾਲਿਆ ਇਕੱਠੇ ਹੋ ਕੇ ਘੇਰ ਲਗੇ ਫਾਇਰ ਕਰਕੇ ਫਾਇਰ ਗੱਡੀ ਚਲਾਈ ਆ ਉਹਦੇ ਚ ਅੱਠਾਂ ਦੇ ਚਾਰ ਬੰਦੇ ਗ੍ਰਿਫਤਾਰ ਕਰ ਲਏ ਸਰ ਜਿਹੜੀਆਂ ਪੰਨੀਆਂ ਚੋਰੀਆਂ ਆਈਆਂ ਉਹਦੇ ਵਿੱਚ ਕੁਪਰਾਮਤ ਹੋਈ ਇਹ ਕੋਈ ਨਾ ਰਿਮਾਂਡ ਲੈ ਕੇ ਇਹਨੀਆਂ ਚੋਰੀਆਂ ਵੀ ਟ੍ਰੇਸ ਕਰਾਂਗੇ ਰਿਮਾਂਡ ਲੈ ਕੇ ਕਸ਼ਿਸ਼ ਕਰਾਂਗੇ ਹਰ ਹਾਲਤ ਵਿੱਚ ਇਹ ਪਲੇਸ ਹੋਣਗੀਆਂ ਜੇ ਅਜੇ ਇਹ ਚੋਰਾਂ ਦਾ ਸੱਪੀ ਨਾ ਲੱਜੇ ਸਰ ਇਹ